ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24।
ਪਵਿੱਤਰ ਸਿੰਘ, ਚੌਕੀ ਇੰਚਾਰਜ ਅੱਪਰਾ, ਨਵੀਂ ਪੋਸਟਡ ਤੇ ਆਇਆ ਹਾਂ। ਅੱਜ ਪਿੰਡ ਆਪਣੇ ਇਲਾਕੇ ਦੇ ਮੋਹਤਬਾਰ ਵਿਅਕਤੀਆਂ ਨਾਲ ਇਕੱਠ ਕਰਕੇ ਮੀਟਿੰਗ ਕੀਤੀ ਗਈ ਹੈ। ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗਲਤ ਅਨਸਰ ਆ, ਕੋਈ ਨਸ਼ਾ ਵੇਚਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰਦਾ, ਤਾਂ ਉਹਦੇ ਸੰਬੰਧ ਵਿੱਚ ਸਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇ ਤਾਂ ਕਿ ਨਸ਼ੇ ਦੇ ਜਾਂ ਗਲਤ ਅਨਸਰਾਂ ਦੇ ਖਿਲਾਫ ਨੱਥ ਪਾਈ ਜਾ ਸਕੇ।
ਸਰ, ਛੋਟੇ ਬੱਚਿਆਂ ਨੂੰ ਕੀ ਹਦਾਇਤ ਕਰਦੇ ਆ ਜਿਹੜੇ ਵਹੀਕਲ ਚਲਾਉਂਦੇ ਆ?
ਛੋਟੇ ਬੱਚਿਆਂ ਨੂੰ ਹਦਾਇਤ ਕਰਦੇ, ਉਹਨਾਂ ਦੇ ਪੇਰੈਂਟਸ ਨੂੰ ਹਦਾਇਤ ਕਰਦੇ ਹਾਂ ਖਾਸ ਕਰਕੇ, ਕਦੀ ਵੀ ਆਪਣੇ ਛੋਟੇ ਬੱਚੇ ਨੂੰ 18 ਸਾਲ ਤੋਂ ਘੱਟ ਕੋਈ ਬਾਈਕ ਨਾ ਚਲਾਉਣ ਦਿਓ। ਉਹਨਾਂ ਜਿੰਨਾ ਚਿਰ ਬੱਚੇ ਦਾ ਲਾਇਸੈਂਸ ਨਹੀਂ ਬਣਦਾ, ਓਨਾ ਚਿਰ ਬੱਚੇ ਦੇ ਪੇਰੈਂਟਸ 'ਤੇ ਪ੍ਰੋਬਲਮ ਆਏਗੀ, ਉਹਦੇ 'ਤੇ ਪਰਚਾ ਦਰਜ ਹੋਏਗਾ। ਇਸ ਕਰਕੇ ਬੱਚੇ ਨੂੰ ਕੋਈ ਬਾਈਕ ਚਲਾਉਣ ਨੂੰ ਨਾ ਦਿੱਤੀ ਜਾਵੇ। ਔਰ ਸਿਆਣੇ ਵੀ ਜਿਹੜੇ ਬੰਦੇ ਆ, ਨੰਗੇ ਸਿਰ ਬਾਈਕ ਚਲਾਉਂਦੇ ਆ, ਉਹ ਜਦੋਂ ਐਕਸੀਡੈਂਟ ਦੇ ਦੌਰਾਨ ਕੋਈ ਵੀ ਕਿਸੇ ਤਰ੍ਹਾਂ ਦੀ ਇੰਜਰੀ ਆ ਸਕਦੀ ਹੈ। ਇਸ ਕਰਕੇ ਹੈਲਮਟ ਲੈਣਾ ਵੀ ਬਹੁਤ ਜ਼ਰੂਰੀ ਹੈ, ਜਿਸ ਸੰਬੰਧੀ ਸਾਰੇ ਮੋਹਤਬਾਰ ਬੰਦੇ ਵਿਅਕਤੀਆਂ ਨਾਲ ਡਿਸਕਸ ਕੀਤੀ ਗਈ।
ਇੱਕ ਸਰ, ਟ੍ਰੈਫਿਕ ਦੀ ਬਹੁਤ ਸਮੱਸਿਆ ਅੱਪਰੇ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਆ? ਦੁਕਾਨਦਾਰਾਂ ਨੇ ਸਮਾਨ ਜਿਹੜਾ ਬਹੁਤ ਬਾਹਰ ਰੱਖਿਆ ਹੁੰਦਾ।
ਹਾਂ, ਇਹ ਦੁਕਾਨਦਾਰਾਂ ਨਾਲ ਵੀ ਇੱਕ ਦੋ ਦਿਨ ਵਿੱਚ ਮੀਟਿੰਗ ਕਰਨ ਰੱਖ ਰਹੇ ਹਾਂ, ਜਿਨ੍ਹਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਜਾਊਗੀ ਤੇ ਉਹਨਾਂ ਨੂੰ ਸਮਾਨ ਆਪਣੇ ਦੁਕਾਨ ਦੇ ਅੰਦਰ ਰੱਖਣ ਲਈ ਕੀਤਾ ਦੱਸਿਆ ਜਾਊ।
ਨਫਰੀ ਚੌਂਕੀ 'ਚ ਵਾਕਈ ਘੱਟ ਹੈ ਕਿ ਵੈਸੇ ਸੁਣਨ ਨੂੰ ਆਇਆ ਜੀ, ਮੁੱਦਾ ਇਹ ਵੀ ਬਣਦਾ ਜੀ।
ਨਹੀਂ, ਨਫਰੀ ਦੀ ਕਮੀ ਤਾਂ ਹਰ ਜਗ੍ਹਾ ਹੀ ਹੈ, ਥਾਣਿਆਂ ਦੇ ਵਿੱਚ ਵੀ, ਚੌਂਕੀਆਂ ਦੇ ਵਿੱਚ ਵੀ। ਨਫਰੀ ਥੋੜ੍ਹੀ ਜ਼ਿਆਦਾ ਹੋਵੇ ਤੇ ਫਿਰ ਉਹ ਮੁਲਾਜ਼ਮ ਗਸ਼ਤ ਕਰਨ ਤੇ ਥੋੜ੍ਹਾ ਟ੍ਰੈਫਿਕ 'ਤੇ ਵੀ ਕੰਟਰੋਲ ਹੋ ਸਕਦਾ ਤੇ ਦੁਕਾਨਦਾਰ ਨੂੰ ਵੀ ਰੋਕਿਆ ਜਾ ਸਕਦਾ।
ਇੱਕ ਇਹ ਪਟਾਕੇ ਵਜਾਉਂਦੇ ਮੁੰਡੇ ਤੇ ਉਹਨਾਂ ਬਾਰੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਜੇ ਪਟਾਕੇ ਵਜਾਉਂਦੇ ਸੀ, ਅਗਰ ਸਾਡੇ ਬੱਸ ਨਾਕੇ ਦੌਰਾਨ ਜਾਂ ਕਿਸੇ ਤਰ੍ਹਾਂ ਵੀ ਸਾਡੇ ਹੱਥ ਆਉਂਦੇ ਆ ਤਾਂ ਉਹਨਾਂ ਦੇ ਮੋਟਰਸਾਈਕਲ ਬਾਊਂਡ ਕੀਤੇ ਜਾਣਗੇ। ਇਹੀ ਉਹਨਾਂ ਨੂੰ ਹਦਾਇਤ ਹੈ ਵੀ ਇਹ ਜਿਹੜੇ ਪਟਾਕੇ ਵਜਾਉਣੇ ਬੰਦ ਕਰਨ। ਇਹਦੇ ਨਾਲ ਸਿਆਣੇ ਬਜ਼ੁਰਗਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਸਕਦੀ ਹੈ, ਅਟੈਕ ਤੱਕ ਆ ਸਕਦਾ। ਇਸ ਕਰਕੇ ਪਟਾਕੇ ਵਜਾਉਣੇ ਤਾਂ ਬਹੁਤ ਜ਼ਿਆਦਾ ਗਲਤ ਹੈ।
ਨਸ਼ੇ ਦੇ ਕਾਰੋਬਾਰ ਲਈ ਕੀ ਸੰਦੇਸ਼ ਹੈ ਤੁਹਾਡਾ ਜੀ ਲਾਸਟ ਵਿੱਚ?
ਨਸ਼ੇ ਦੇ ਖਿਲਾਫ ਸਰਕਾਰ ਵੱਲੋਂ ਵਿੱਢੀ ਮੁਹਿੰਮ ਦੇ ਮੁਤਾਬਕ ਕੋਈ ਵੀ ਨਸ਼ਾ ਤਸਕਰ ਜੇ ਸਾਡੇ ਇਲਾਕੇ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਤਾਂ ਉਸ ਦੇ ਸੰਬੰਧ ਵਿੱਚ ਵੀ ਅੱਜ ਮੋਹਤਬਾਰ ਵਿਅਕਤੀ ਨਾਲ ਗੱਲਬਾਤ ਕੀਤੀ ਗਈ, ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਇਹਨੂੰ, ਜਿਹਦਾ ਨਾਮ ਗੁਪਤ ਰੱਖਿਆ ਜਾਏਗਾ।
Thank you ਜੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।